ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਦੁੱਧ ਤੇ ਗੁੜ ਦੀ ਨਾ ਮਠਿਆਈ ਬਣਾਵਾਂਗੇ। ਬਹੁਤ ਹੀ ਹੈਲਦੀ ਮਠਿਆਈ ਬਣਦੀ ਆ। ਆਪਾਂ ਕਿਸੇ ਵੀ ਤਿਉਹਾਰ 'ਤੇ ਬਣਾ ਸਕਦੇ ਹਾਂ, ਜਿਵੇਂ ਹੁਣ ਬਸੰਤ ਪੰਚਮੀ ਆਊਗੀ ਨਾ, ਆਪਾਂ ਉਸ 'ਤੇ ਵੀ ਬਣਾ ਸਕਦੇ ਹਾਂ ਇਹਨੂੰ। ਤੇ ਵੈਸੇ ਵੀ ਆਪਣਾ ਮਨ ਕਰੇ ਤਾਂ ਆਪਾਂ ਇਹਨੂੰ ਘਰੇ ਬਣਾ ਕੇ ਖਾ ਸਕਦੇ ਹਾਂ। ਤੇ ਬਹੁਤ ਹੀ ਆਸਾਨ ਤਰੀਕਾ, ਨਾਲੇ ਹੈਲਦੀ ਜੀ ਬਣੂਗੀ ਗੁੜ ਨਾਲ। ਤੇ ਹੁਣ ਆਪਾਂ ਇੱਥੇ ਗੁੜ ਲਿਆ, ਦੁੱਧ ਲਿਆ ਜੀ ਆਪਾਂ 350 ਗ੍ਰਾਮ ਆਪਣਾ ਦੁੱਧ ਹੈ, ਤੇ ਇੱਧਰ ਆਪਣਾ 150 ਗ੍ਰਾਮ ਆਪਣਾ ਹੈਗਾ ਗੁੜ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਦੁੱਧ ਨੂੰ ਗਰਮ ਕਰਾਂਗੇ। ਆਪਾਂ ਗੈਸ ਔਨ ਕਰਕੇ ਨਾ ਉੱਤੇ ਪੈਨ ਰੱਖ ਲਿਆ, ਤੇ ਆਪਾਂ ਹੁਣ ਇਹਦੇ ਵਿੱਚ ਆ ਦੁੱਧ ਪਾ ਦਿਆਂਗੇ। ਜਿਹੜਾ ਆਪਣਾ ਗਲਾਸ 'ਚ ਦੁੱਧ ਹੈ ਨਾ, ਇਹ ਪਾ ਦਿਆਂਗੇ। ਦੁੱਧ ਆਪਣਾ ਨਾ ਫੁੱਲ ਕਰੀਮ ਹੈ, ਤੇ ਫੁੱਲ ਕਰੀਮ ਹੀ ਦੁੱਧ ਲਿਓ, ਫਿਰ ਆਪਣੀ ਮਠਿਆਈ ਨਾ ਬਹੁਤ ਹੀ ਸਵਾਦਿਸ਼ਟ ਬਣੂਗੀ। ਹੁਣ ਆਪਾਂ ਇਹਨੂੰ ਇੰਨਾ ਹੀ ਗਰਮ ਕਰਨਾ ਵੀ ਆਪਣੀ ਉਂਗਲ ਇਹਦੇ ਵਿੱਚ ਵੀ ਮੱਚੇ ਨਾ ਜ਼ਿਆਦੇ, ਵੀ ਇੰਨਾ ਕੀ ਗਰਮ ਕਰਾਂਗੇ, ਕਿਉਂਕਿ ਆਪਾਂ ਨਾ ਗੁੜ ਨੂੰ ਛਾਣਨਾ ਹੈ ਤੇ ਗੁੜ ਪਾਵਾਂਗੇ ਇਹਦੇ ਵਿੱਚ ਆਪਾਂ। ਹਾਂਜੀ, ਆਪਣਾ ਨਾ ਦੁੱਧ ਦੇਖਦੇ ਹਾਂ ਆਪਾਂ। ਹਾਂਜੀ, ਦੁੱਧ ਆਪਣਾ ਨਾ ਵਧੀਆ ਗਰਮ ਹੋ ਗਿਆ, ਆਪਾਂ ਗੈਸ ਆਫ ਕਰ ਦਿੰਦੇ ਹਾਂ। ਹੁਣ ਨਾ ਆਪਾਂ ਇਹਦੇ ਵਿੱਚ ਗੁੜ ਪਾ ਦਿਆਂਗੇ। ਆਹ ਗੁੜ ਪਾ ਦਿਆਂਗੇ ਆਪਾਂ ਇਹਦੇ ਵਿੱਚ ਨਾ, ਮੈਲਟ ਕਰਾਂਗੇ ਆਪਾਂ ਇਹਨੂੰ ਵਿੱਚ ਨਾ, ਇਹਦੇ ਆਹ ਖੁਰਚਣਾ ਮਾਰ ਕੇ ਨਾ ਆਪਾਂ ਇਹਨੂੰ ਤੇ ਮੈਲਟ ਕਰ ਲਾਂਗੇ ਆਪਾਂ। ਜੇ ਆਪਾਂ ਗਰਮ ਗੈਸ 'ਤੇ ਪਾਵਾਂਗੇ ਤੇ ਫਟੂਗਾ, ਤੇ ਆਪਾਂ ਹਜੇ ਤੱਕ ਇਹਨੂੰ ਫਾੜਨਾ ਨਹੀਂ, ਆਪਾਂ ਇਹਨੂੰ ਛਾਣਨਾ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮੈਲਟ ਕਰ ਲੈਂਦੇ ਹਾਂ। ਹਾਂਜੀ, ਗੁੜ ਆਪਣਾ ਨਾ ਮੈਲਟ ਹੋ ਗਿਆ, ਤੇ ਆਪਾਂ ਹੁਣ ਇਹਨੂੰ ਛਾਣ ਲੈਂਦੇ ਹਾਂ, ਦੂਸਰੇ ਬਰਤਨ 'ਚ ਛਾਣਾਂਗੇ। ਵੈਸੇ ਤਾਂ ਗੁੜ ਆਪਾਂ ਸਿੱਧਾ ਹੀ ਦੁੱਧ ਦੇ ਵਿੱਚ ਪਾ ਸਕਦੇ ਸੀ, ਪਰ ਆਪਾਂ ਨਾ ਛਾਣਨਾ ਸੀ, ਤਾਂ ਕਰਕੇ ਆਪਾਂ ਇਹਨੂੰ ਗੁੜ ਨੂੰ ਥੋੜ੍ਹੇ ਜਿਹੇ ਗਰਮ ਦੁੱਧ ਦੇ ਵਿੱਚ ਆਪਾਂ ਇਹਨੂੰ ਮੈਲਟ ਕੀਤਾ। ਥੋੜ੍ਹਾ ਬਹੁਤ ਗੁੜ ਰਹਿ ਗਿਆ ਤਾਂ ਕੋਈ ਗੱਲ ਨਹੀਂ, ਇੰਨਾ ਕੀ ਰਿਹਾ, ਕੋਈ ਬਾਹਲਾ ਨਹੀਂ ਰਿਹਾ ਆਪਣਾ। ਤੇ ਹੁਣ ਆਪਾਂ ਨਾ ਇਹਨੂੰ ਮੈਲਟ ਆਹ ਪੈਨ ਨੂੰ ਸਾਫ਼ ਕਰਕੇ ਆਪਾਂ ਇਸੇ ਦੇ ਵਿੱਚ ਹੀ ਟਰਾਂਸਫਰ ਫੇਰ ਕਰਾਂਗੇ ਆਪਾਂ। ਚਲੋ ਹਾਂਜੀ, ਹੁਣ ਆਪਾਂ ਨਾ ਪੈਨ ਦੇ ਵਿੱਚ ਪਾ ਦਿੰਦੇ ਇਹਨੂੰ, ਤੇ ਦੁੱਧ ਤੇ ਗੁੜ ਆਪਣਾ ਬਹੁਤ ਵਧੀਆ ਸਾਫ਼ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੂਰਾ ਤੇਜ਼ ਗੈਸ ਕਰਕੇ ਦੁੱਧ ਨੂੰ ਉਬਾਲਾਂਗੇ ਆਪਾਂ। ਹੁਣ ਆਪਾਂ ਇਹਦੇ ਵਿੱਚ ਨਾ ਖੁਰਚਣਾ ਮਾਰਦੇ ਰਵਾਂਗੇ, ਤੇ ਗੈਸ ਆਪਣਾ ਤੇਜ਼ ਹੈ, ਤੇ ਹੁਣ ਪਕਾਵਾਂਗੇ ਆਪਾਂ ਇਹਨੂੰ। ਹਾਂਜੀ, ਆਪਣਾ ਦੁੱਧ ਨਾ ਹੁਣ ਫਟਣਾ ਸ਼ੁਰੂ ਹੋ ਗਿਆ। ਆਪਾਂ ਗੈਸ ਤੇਜ਼ ਕਰ ਲਿਆ ਨਾ, ਤੇ ਜੇ ਆਪਣਾ ਗੁੜ ਸਾਫ਼ ਹੈ ਨਾ ਤੇ ਆਪਾਂ ਨੂੰ ਛਾਣਨ ਦੀ ਲੋੜ ਨਹੀਂ, ਫਿਰ ਆਪਾਂ ਦੁੱਧ ਦੇ ਵਿੱਚ ਸਿੱਧਾ ਹੀ ਪਾ ਸਕਦੇ ਹਾਂ ਗੁੜ ਨੂੰ।
ਤੇ ਮੈਂ ਫਿਰ ਸਾਡਾ ਗੁੜ ਸਾਫ਼ ਹੈ ਨਹੀਂ ਸੀ, ਤਾਂ ਕਰਕੇ ਮੈਂ ਫਿਰ ਇਹਨੂੰ ਛਾਣਿਆ। ਤੇ ਹੁਣ ਆਪਣਾ ਦੁੱਧ ਫਟਣਾ ਸ਼ੁਰੂ ਹੋ ਗਿਆ ਤੇ ਆਪਾਂ ਇਹਨੂੰ ਫਾੜਨਾ ਹੀ ਸੀਗਾ। ਤੇ ਜੇ ਆਪਾਂ ਕੋਸੇ 'ਚ ਪਾਇਆ ਸੀ ਤਾਂ ਕਰਕੇ ਵੀ ਆਪਣਾ ਗੁੜ ਮੈਲਟ ਕਰ ਲਿਆ ਤੇ ਨਾਲੇ ਆਪਾਂ ਛਾਣ ਲਿਆ। ਤੇ ਹੁਣ ਜਿਹੜਾ ਸਮਾਨ ਹੋਰ ਪਾਵਾਂਗੇ ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ। ਹਾਂਜੀ, ਦੁੱਧ ਆਪਣਾ ਦੇਖੋ ਪੂਰਾ ਉਬਾਲੇ ਖਾਈ ਜਾਂਦਾ। ਹੁਣ ਜਿਹੜਾ ਇਹ ਪਾਣੀ ਹੈ ਨਾ, ਇਹ ਪਾਣੀ ਆਪਾਂ ਵਿੱਚੇ ਹੀ ਸੁਕਾਵਾਂਗੇ ਤੇ ਫਿਰ ਆਪਣੀ ਮਠਿਆਈ ਬਣੂਗੀ ਬਹੁਤ ਹੀ ਸਵਾਦਿਸ਼ਟ। ਤੇ ਹੁਣ ਨਾ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਹ ਆਪਣਾ ਖੋਪੇ ਦਾ ਬੁਰਾਦਾ ਨਾ ਆਪਾਂ ਘਰੇ ਬਣਾਇਆ ਮਿਕਸੀ ਦੇ ਵਿੱਚ ਛੋਟੇ ਛੋਟੇ ਪੀਸ ਕੱਟ ਕੇ, ਇਹ ਆ 100 ਗ੍ਰਾਮ। ਤੇ ਆਪਾਂ ਨਾਰੀਅਲ ਦਾ ਬੁਰਾਦਾ ਹੁੰਦਾ ਜਿਹੜਾ ਬਾਜ਼ਾਰ 'ਚ ਮਿਲਦਾ, ਉਹ ਵੀ ਪਾ ਸਕਦੇ ਹਾਂ। ਤੇ ਮੈਂ ਘਰੇ ਖੋਪਾ ਪਿਆ ਸੀ ਤੇ ਉਹਨੂੰ ਨਾ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ, ਬਹੁਤ ਵਧੀਆ ਗ੍ਰਾਈਂਡ ਹੋ ਗਿਆ। ਆ ਵੀ ਆਪਾਂ ਪਾਤਾ ਵਿੱਚ। ਹੁਣ ਆਪਾਂ ਇਹਨੂੰ ਪੂਰਾ ਪਾਣੀ ਸੁਕਾਉਣ ਤੱਕ ਪਕਾਵਾਂਗੇ ਆਪਾਂ ਇਹਨੂੰ। ਆਪਣਾ ਘੋਲ ਨਾ ਗਾੜਾ ਹੋਣ ਲੱਗ ਗਿਆ। ਆਪਣਾ ਗੁੜ ਵਾਲਾ ਤੇ ਦੁੱਧ ਵਾਲਾ ਘੋਲ ਆ ਜਿਹੜਾ ਬਣਾਇਆ ਆਪਾਂ, ਮਠਿਆਈ ਬਣਾ ਰਹੇ ਹਾਂ। ਤੇ ਇੱਕ ਆਪਣੇ ਨਾਰੀਅਲ ਦਾ ਬੁਰਾਦਾ ਪਾਇਆ ਨਾ, ਕੁਛ ਪਾਣੀ ਉਹਨੇ ਸੋਕ ਲਿਆ ਤੇ ਦੂਸਰਾ ਆਪਾਂ ਹੁਣ ਇਹਦੇ ਵਿੱਚ ਪੂਰਾ ਸੁਕਾ ਦਿਆਂਗੇ ਪਾਣੀ ਨੂੰ। ਹੁਣ ਪੂਰਾ ਸੁਕਾਤਾ ਨਾ ਜਦੋਂ, ਫਿਰ ਆਪਾਂ ਇਹਦੇ ਵਿੱਚ ਹੋਰ ਵੀ ਸਮਾਨ ਪਾਵਾਂਗੇ, ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸ ਦਿਆਂਗੇ। ਹੁਣ ਆਪਾਂ ਇਹ ਪੂਰਾ ਪਾਣੀ ਸੁਕਾਵਾਂਗੇ ਇਹਦਾ। ਹਾਂਜੀ, ਆਪਣੀ ਮਠਿਆਈ ਦਾ ਮਿਸ਼ਰਣ ਨਾ ਬਹੁਤ ਗਾੜਾ ਹੋ ਗਿਆ, ਪਾਣੀ ਸੁੱਕ ਗਿਆ। ਤੇ ਹੁਣ ਆਪਾਂ ਨਾ ਇਹਨੂੰ ਹੋਰ ਗਾੜਾ ਕਰਾਂਗੇ ਥੋੜ੍ਹਾ ਜਿਹਾ। ਤੇ ਇੱਕ ਚਮਚਾ ਆਪਾਂ ਨਾ ਇਹਦੇ ਵਿੱਚ ਖਸਖਸ ਦਾ ਪਾਵਾਂਗੇ। ਤੇ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹਾਂ, ਵੈਸੇ ਮੈਂ ਨਹੀਂ ਪਾ ਰਹੀ ਕਿਉਂਕਿ ਗੁੜ ਦਾ ਹੀ ਫਲੇਵਰ ਵਧੀਆ ਹੁੰਦਾ, ਇਲਾਇਚੀ ਪਾਊਡਰ ਨਹੀਂ ਪਾ ਰਹੀ। ਤੇ ਇਹਦੇ ਵਿੱਚ ਡਰਾਈ ਫਰੂਟ ਵੀ ਜੇ ਮਰਜ਼ੀ ਹੈ ਤਾਂ ਪਾ ਲਓ, ਮੈਂ ਡਰਾਈ ਫਰੂਟ ਵੀ ਨਹੀਂ ਪਾਉਂਦੀ, ਕੁਛ ਵੀ ਨਹੀਂ ਪਾਉਂਦੀ ਗੀ, ਬਸ ਸਿੰਪਲ ਹੀ ਬਣਾਵਾਂਗੇ ਮਠਿਆਈ ਨੂੰ। ਤੇ ਹਰੇਕ ਦੇ ਘਰ ਵਿੱਚ ਜਿਹੜਾ ਚੀਜ਼ ਮਿਲ ਜੇ ਉਹੀ ਚੀਜ਼ ਪਾਵਾਂਗੇ ਆਪਾਂ, ਤੇ ਜਦੋਂ ਮਰਜ਼ੀ ਉਦੋਂ ਬਣਾ ਸਕਦੇ ਹਾਂ ਆਪਾਂ। ਇਹਨੂੰ ਥੋੜ੍ਹਾ ਜਿਹਾ ਗਾੜਾ ਹੋਰ ਕਰ ਲਾਂਗੇ, ਫਿਰ ਇੱਕ ਚੀਜ਼ ਇਹਦੇ ਵਿੱਚ ਹੋਰ ਪਾਵਾਂਗੇ ਆਪਾਂ। ਆਪਣਾ ਘੋਲ ਮਿਸ਼ਰਣ ਮਠਿਆਈ ਦਾ ਬਹੁਤ ਵਧੀਆ ਗਾੜਾ ਹੋ ਗਿਆ ਤੇ ਹਜੇ ਵੈਸੇ ਪਕਾਵਾਂਗੇ ਆਪਾਂ ਹੋਰ ਵੀ ਇਹਨੂੰ। ਤੇ ਹੁਣ ਆਪਾਂ ਨਾ ਇਹਦੇ ਵਿੱਚ ਮਿਲਕ ਪਾਊਡਰ ਪਾ ਦਿਆਂਗੇ। ਇਹ 3 ਚਮਚ ਆਪਣੇ ਹੈਗੇ ਮਿਲਕ ਪਾਊਡਰ ਦੇ। ਤੇ ਜੇ ਮਿਲਕ ਪਾਊਡਰ ਘਰੇ ਹੈ ਨਹੀਂ ਤਾਂ ਫਿਰ ਆਪਾਂ ਇਹਦੇ ਵਿੱਚ ਖੋਆ ਵੀ ਪਾ ਸਕਦੇ ਹਾਂ। ਤੇ ਜੇ ਕਈ ਵਾਰੀ ਵਿਆਹਾਂ ਦੇ ਵਿੱਚ ਬਰਫੀ ਵਗੈਰਾ ਆਉਂਦੀ ਨਾ ਖੋਏ ਵਾਲੀ, ਆਪਾਂ ਉਹਨੂੰ ਵੀ ਮੈਲਟ ਕਰਕੇ ਪਾ ਸਕਦੇ ਹਾਂ। ਤੇ ਜਾਂ ਆਪਾਂ ਨੂੰ ਨਾ ਇਹ ਮਿਲਕ ਪਾਊਡਰ ਨਾ ਆਸਾਨੀ ਦੇ ਵਿੱਚ ਪਾਊਚ ਮਿਲ ਜਾਂਦੇ, ਕੋਈ 10 ਰੁਪਈਆਂ ਦਾ, ਕੋਈ 20 ਰੁਪਈਆਂ ਦਾ, ਤੇ ਆਪਾਂ ਲਿਆ ਕੇ ਇਹਨੂੰ ਮਠਿਆਈ ਬਣਾ ਸਕਦੇ ਹਾਂ ਇਹਦੇ ਨਾਲ। ਹੁਣ ਆਪਾਂ ਇਹਨੂੰ ਪੂਰਾ ਗਾੜਾ ਬਣਾ ਲਾਂਗੇ, ਮਿਲਕ ਪਾਊਡਰ ਨੂੰ ਵਿੱਚ ਪਕਾਵਾਂਗੇ ਪੂਰਾ, ਇਹਦੇ ਵਿੱਚ ਐਡ ਹੋ ਜਾਊਗਾ ਨਾ, ਸਾਰਾ ਮਿਕਸ ਹੋ ਜਾਊਗਾ ਸਵਾਰ ਕੇ। ਆਪਾਂ ਇੰਨੀ ਦੇਰ ਪਕਾਵਾਂਗੇ ਜਿੰਨਾ ਟਾਈਮ ਇਹ ਆਪਣਾ ਤਲਾ ਨਹੀਂ ਛੱਡਦਾ, ਓਨਾ ਟਾਈਮ ਪਕਾਵਾਂਗੇ ਆਪਾਂ।
ਆਪਣੀ ਮਠਿਆਈ ਜੀ ਬਣ ਕੇ ਹੋ ਗਈ ਤਿਆਰ ਤੇ ਆਪਾਂ ਨਾ ਹੁਣ ਇਹਦੇ ਵਿੱਚ ਇੱਕੋ ਹੀ ਚਮਚ ਘਿਓ ਦਾ ਪਾਵਾਂਗੇ ਬਸ। ਮਠਿਆਈ ਆਪਣੀ ਤਿਆਰ ਹੈ। ਇੱਕ ਚਮਚ ਆਪਾਂ ਘਿਓ ਦਾ ਜੰਮਿਆ ਹੋਇਆ ਪਾ ਦਿਆਂਗੇ ਵਿੱਚ ਤੇ ਬਸ ਇਹਨੂੰ ਵਿੱਚ ਮਿਕਸ ਕਰਕੇ ਤੇ ਫਿਰ ਆਪਾਂ ਗੈਸ ਆਫ ਕਰ ਦਿੰਨੇ ਤੇ ਇਹਨੂੰ ਠੰਡਾ ਹੋਣ ਵਾਸਤੇ ਨਾ ਆਪਾਂ ਪਲੇਟ 'ਚ ਕੱਢ ਲੈਂਦੇ। ਹਾਂਜੀ, ਆਪਣੀ ਮਠਿਆਈ ਠੰਡੀ ਹੋ ਗਈ ਹੈ ਤੇ ਹੁਣ ਆਪਾਂ ਥੋੜ੍ਹਾ ਜਿਹਾ ਹੱਥਾਂ ਨੂੰ ਲਾ ਲਿਆ ਘਿਓ ਤੇ ਆਪਣੇ ਕੋਲ ਨਾ ਇੱਕ ਚਮਚ ਤਿਲਾਂ ਦਾ ਵੀ ਰੋਸਟ ਕੀਤਾ ਹੋਇਆ, ਇਹ ਪਾ ਲਾਂਗੇ ਵਿੱਚ ਆਪਾਂ। ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ। ਜੇ ਆਪਾਂ ਗਰਮੀ 'ਚ ਬਣਾ ਰਹੇ ਹਾਂ ਤਾਂ ਜ਼ਰੂਰਤ ਨਹੀਂ ਆਪਾਂ ਨੂੰ ਤਿਲ ਪਾਉਣ ਦੀ, ਤੇ ਆਪਾਂ ਬਣਾ ਰਹੇ ਹਾਂ ਠੰਡ ਦੇ ਵਿੱਚ ਹੁਣ, ਤੇ ਤਿਲ ਜਿੰਨੇ ਮਰਜ਼ੀ ਖਾਧੇ ਜਾਣ ਠੰਡ 'ਚ ਬਹੁਤ ਹੀ ਚੰਗੇ ਹੁੰਦੇ ਆ ਆਪਣੇ ਸਰੀਰ ਵਾਸਤੇ, ਤੇ ਨਾਲੇ ਆਪਣੀ ਮਠਿਆਈ ਹੈਲਦੀ ਜਿਹੀ ਬਣ ਜੂ, ਨਾਲੇ ਟੇਸਟੀ ਬਣੂਗੀ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਬਣਾਉਣੇ ਇਹਦੇ ਪੇੜੇ। ਆਪਾਂ ਤਿਲ ਮਿਕਸ ਕਰ ਲਏ ਆ ਤੇ ਹੁਣ ਆਪਾਂ ਇਹਦੇ ਬਣਾਉਣੇ ਆ ਪੇੜੇ। ਲੱਡੂ ਬਣਾ ਲਓ ਭਲਾ ਪੇੜੇ ਬਣਾ ਲਓ, ਤੇ ਜਾਂ ਆਪਣੇ ਬਰਫੀ ਦੇ ਆਕਾਰ 'ਚ ਵੀ ਬਣ ਜੂਗੀ ਇਹ। ਸੈੱਟ ਕਰ ਲਓ ਇਹਨੂੰ। ਆਪਾਂ ਹੁਣ ਇਹਦੇ ਪੇੜੇ ਬਣਾਵਾਂਗੇ ਤੇ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਮਠਿਆਈ ਬਣ ਕੇ ਆਪਣੀ ਹੋ ਗਈ ਤਿਆਰ। ਆਪਾਂ ਕਿਸੇ ਵੀ ਤਿਉਹਾਰ ਦੇ ਵਿੱਚ ਆਪਾਂ ਇਹਨੂੰ ਬਣਾ ਸਕਦੇ ਹਾਂ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਪੇੜਿਆਂ ਦੀ ਸ਼ੇਪ ਦੇ ਦਿਆਂਗੇ, ਪੇੜੇ ਬਣਾ ਲਾਂਗੇ। ਆਹ ਦੇਖੋ ਕਿੰਨੇ ਵਧੀਆ ਬਣੀ ਜਾਂਦੇ ਆਪਣੇ ਪੇੜੇ। ਇਸ ਤਰ੍ਹਾਂ ਕਰਕੇ ਨਾ ਆਪਾਂ ਹੁਣ ਸਾਰੇ ਬਣਾ ਲਾਂਗੇ ਪੇੜੇ। ਹਾਂਜੀ, ਆਪਣੇ ਪੇੜੇ ਬਣ ਕੇ ਹੋ ਗਏ ਜੀ ਤਿਆਰ ਤੇ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣੀ ਆ ਆਪਣੀ ਗੁੜ ਦੀ ਮਠਿਆਈ। ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਸੌਫਟ ਬਣਦੀ ਹੈ ਤੇ ਖਾਣ 'ਚ ਵੀ ਬਹੁਤ ਹੀ ਟੇਸਟੀ ਹੈ। ਤੇ ਤੁਸੀਂ ਵੀ ਘਰੇ 'ਚ ਬੱਚਿਆਂ ਨੂੰ ਬਣਾ ਕੇ ਦਿਓ ਤੇ ਨਾਲੇ ਆਪ ਖਾਇਓ, ਤੇ ਕਿਸੇ ਵੀ ਤਿਉਹਾਰ 'ਤੇ ਆਪਾਂ ਇਹ ਮਠਿਆਈ ਬਣਾ ਸਕਦੇ ਹਾਂ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।